ਕਾਦੀਆਂ ਦੇ ਮੁਹੱਲਾ ਕ੍ਰਿਸ਼ਨਾ ਨਗਰ ਦੀ ਰਹਿਣ ਵਾਲੀ ਦੋ ਬੱਚਿਆਂ ਦੀ ਮਾਂ ਆਪਣੇ ਹੀ ਭਰਾ ਦੇ ਸਾਲੇ ਨਾਲ ਫਰਾਰ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਔਰਤ ਆਪਣੇ ਨਾਲ ਆਪਣੀ 11 ਸਾਲ ਦੀ ਬੱਚੀ ਨੂੰ ਵੀ ਲੈ ਗਈ ਹੈ, ਜਦਕਿ ਲੜਕੇ ਨੂੰ ਘਰ ਛੱਡ ਗਈ। ਫਰਾਰ ਹੋਈ ਮਹਿਲਾ ਦਾ ਪਤੀ ਆਪਣੇ ਪਤਨੀ ਅਤੇ ਬੱਚਿਆਂ ਨੂੰ ਲੱਭਣ ਲਈ ਵੱਖ-ਵੱਖ ਥਾਣਿਆਂ ਤੇ ਪੁਲਿਸ ਅਧਿਕਾਰੀਆਂ ਦੇ ਦਫ਼ਤਰਾਂ ਦੇ ਚੱਕਰ ਲਗਾ ਰਿਹਾ ਹੈ ਤਾਂ ਕਿ ਉਸ ਦੀ ਪਤਨੀ ਨੂੰ ਵਾਪਸ ਲਿਆਇਆ ਜਾ ਸਕੇ। ਇਸ ਬਾਰੇ ਹੋਰ ਜਾਣਕਾਰੀ ਦਿੰਦਿਆਂ ਗੁੰਮਸ਼ੁਦਾ ਔਰਤ ਦੇ ਪਤੀ ਵਿਕਰਮ ਨੇ ਦੱਸਿਆ ਹੈ ਕਿ ਮੇਰੇ ਸਾਲੇ ਦਾ ਸਾਲਾ ਜੋ ਕਿ ਮੇਰੇ ਘਰ ਆਉਂਦਾ ਰਹਿੰਦਾ ਸੀ ਅਤੇ ਉਹਨਾਂ ਵਿਚਕਾਰ ਕੀ ਚੱਲ ਰਿਹਾ ਸੀ, ਉਸ ਬਾਰੇ ਨਹੀਂ ਸੀ ਉਸ ਨੂੰ ਪਤਾ। ਵਿਕਰਮ ਨੇ ਦੱਸਿਆ ਹੈ ਕਿ ਬੀਤੀ 16 ਤਰੀਕ ਨੂੰ ਰਿਸ਼ਤੇਦਾਰ ਮੇਰੀ ਪਤਨੀ ਨੂੰ ਆਪਣੇ ਨਾਲ ਲੈ ਗਿਆ ਹੈ, ਜੋ ਕਿ ਹੁਣ ਤੱਕ ਵਾਪਸ ਨਹੀਂ ਆਇਆ, ਜਿਸ ਦੀ ਸੂਚਨਾ ਮੈਂ ਥਾਣਾ ਕਾਦੀਆਂ ਅਤੇ ਐਸਐਸਪੀ ਦਫ਼ਤਰ ਵੀ ਦਿੱਤੀ। ਪੁਲਿਸ ਅਧਿਕਾਰੀਆਂ ਨਾਲ ਸੰਪਰਕ ਕਰਨ ਦੇ ਬਾਵਜੂਦ ਵੀ ਪੁਲਿਸ ਇਸ ਸਬੰਧ ਵਿੱਚ ਕੋਈ ਠੋਸ ਕਦਮ ਨਹੀਂ ਚੁੱਕ ਰਹੀ।
ਸਰ, ਮੇਰਾ ਨਾਮ ਵਿਕਰਮ ਹੈ, ਸਨ ਆਫ ਬਚਨ ਲਾਲ, ਕ੍ਰਿਸ਼ਨ ਨਗਰ ਮੁਹੱਲਾ ਕਾਦੀਆਂ। ਤੇ ਸਰ, ਮੇਰੇ ਨਾਲ ਇਹੀ ਹੋਈ ਹੈ, 16 ਤਰੀਕ ਦੀ ਮੇਰੀ ਵਾਈਫ ਘਰੋਂ ਛੱਡ ਕੇ ਚਲੀ ਗਈ। ਤੇ ਬੜੀ ਭੱਜ ਦੌੜ ਕੀਤੀ ਹੈ, ਸੀਸੀਟੀਵੀ ਕੈਮਰੇ ਵੀ ਚੈੱਕ ਕਰਾਏ ਆ ਤੇ ਕੁਛ ਨਹੀਂ ਪਤਾ ਲੱਗਾ। ਬਾਅਦ ਤਿੰਨਾਂ ਦਿਨਾਂ ਬਾਅਦ ਮੈਨੂੰ ਪਤਾ ਲੱਗਾ ਮੇਰੇ ਸਾਲੇ ਦੇ ਸਾਲੇ ਨਾਲ ਗਈ, ਰਿਸ਼ਤੇਦਾਰ ਚੋਂ ਹੀ ਉਹ ਸਾਡਾ। ਤੇ ਬਾਕੀ ਉਹ ਜੋ ਕੁਛ ਹੈਗਾ ਸੀ ਪੈਸਾ ਧੇਲਾ ਵੀ ਤੇ ਕੱਪੜੇ ਵੀ, ਭਾਂਡੇ ਲੈ ਕੇ ਵੀ ਆਪਣੇ ਚਲੀ ਗਈ। ਤੇ ਨਾਲ ਮੇਰੀ ਗੁੜੀਆ ਛੋਟੀ ਨੂੰ ਲੈ ਗਿਆ, 12 ਸਾਲਾਂ ਦੀ ਗੁੜੀਆ ਜਿਹੜੀ ਨਾਲ ਲੈ ਕੇ ਗਈ। ਮੈਂ ਤੇ ਇਹੀ ਮੰਗ ਕਰਨਾ ਵੀ ਚਲੋ ਕੁਛ ਨਹੀਂ ਮੇਰਾ ਹੱਲ ਹੋਣ ਡਿਆ, ਕਿਤੇ ਵੀ ਨਹੀਂ ਕੁਛ ਕਾਰਵਾਈ ਹੁੰਦੀ। ਮੈਂ ਕੰਪਲੇਂਟਾਂ ਕਰ ਕਰਕੇ ਆਵੇ ਸਰ ਥੱਕ ਗਿਆ ਵਾਂ। ਬਟਾਲੇ ਵੀ ਕੀਤੀ ਕੰਪਲੇਂਟ, ਭਗਵੰਤ ਮਾਨ ਸੀਐਮ ਨੇ ਵੀ ਕੰਪਲੇਂਟਾਂ ਪਾਈਆਂ ਜੇ, ਆਹ ਉਹਨਾਂ ਦੀਆਂ ਸਾਰੇ ਆਉਂਦੇ ਪਏ, ਬਸ ਆਹੀ ਮੈਸੇਜ ਆਈ ਜਾਂਦੇ ਇੰਨੀ ਤਰੀਕ ਤੇ ਤੁਹਾਡੀ ਕਾਰਵਾਈ ਹੋਣ ਦੀ ਹੈ, ਇਹ ਹੋਣ ਦੀ ਹੈ। ਉਸ ਤੋਂ ਬਾਅਦ ਆਹ ਕਾਦੀਆਂ ਥਾਣੇ ਤੇ ਵੀ ਦਿੱਤੀ ਜੇ 16 ਤਰੀਕ ਦੀ, ਕੋਈ ਕਾਰਵਾਈ ਕੁਛ ਨਹੀਂ। ਉਸ ਤੋਂ ਬਾਅਦ ਆ ਮੈਂ ਲਿਖਾ ਕੇ ਤੇ ਸਾਰੇ ਬੱਸ ਅੱਡੇ ਤੇ ਹਰ ਇੱਕ ਸ਼ਹਿਰਾਂ 'ਚ ਦਿੱਤੇ ਆ, ਤੇ ਹਾਲੇ ਸਾਰਾ ਕੁਛ ਬਣਾ ਕੇ, ਇਹਦੇ ਵੀ ਨਹੀਂ ਕੋਈ ਮਤਲਬ। ਫਿਰ ਆ ਬਟਾਲੇ ਵੀ ਦਿੱਤੀ ਜੇ, ਉਹਨਾਂ ਨੇ ਆਹ ਰਸੀਦ ਦਿੱਤੀ ਹੈ ਮੈਨੂੰ, ਰਸੀਦ ਮਿਲੀ ਹੈ। ਉੱਥੇ ਵੀ ਦੋ ਤਿੰਨ ਵਾਰੀ ਮੈਂ ਹੋ ਕੇ ਆਇਆ, ਕਾਦੀਆਂ ਥਾਣੇ ਤੇ ਜਾਂਦਾ ਵਾਂ ਤੇ ਕਾਦੀਆਂ ਥਾਣੇ ਵਾਲੇ ਬਸ ਇਹੀ ਕਹਿੰਦੇ ਕੋਈ ਗੱਲ ਨਹੀਂ, ਕਾਰਵਾਈ ਕਰਨੇ ਆ, ਪੁੱਛ ਗਿੱਛ ਕਰਨੇ ਆ, ਵੀ ਕੁਛ ਵੀ ਸਾਡਾ ਹੁੰਦਾ ਵਾ ਤੇ ਤੁਹਾਨੂੰ ਫੋਨ ਕਰਾਂਗੇ, ਦੱਸਾਂਗੇ। ਉਹਨਾਂ ਨੇ ਮੇਰੇ ਦੋ ਬੱਚੇ ਜੇ, ਗੁੜੀਆ ਨਾਲ ਲੈ ਗਈ ਹੈ, 14 ਸਾਲਾਂ ਦਾ ਬੇਟਾ ਵਾ, ਆਹ ਬੇਟਾ ਲੱਗੇ ਨਾਲ ਮੇਰੇ।
ਕਿੱਦਣ ਦੀ ਗਈ?
ਇਹ 16 ਤਰੀਕ ਦੀ ਗਈ, 16 ਅਪ੍ਰੈਲ ਦੀ 2025।
ਕਿਹਦੇ ਨਾਲ ਗਈ?
ਇਹ ਜਿੰਨਾ ਗਈ ਆ ਮੁੰਡਾ ਮੇਰੇ ਸਾਲੇ ਦਾ ਸਾਲਾ ਜੇ, ਚੀਮਾ ਬਾੜ ਦਾ ਮੁੰਡਾ, ਆਹ ਮੁੰਡੇ ਦੀ ਫੋਟੋ ਜੀ।
ਘਰ ਆਉਣ ਜਾਣ ਸੀ?
ਹਾਂਜੀ, ਘਰ ਆਉਣ ਜਾਣ ਸੀ, ਮੇਰੇ ਸਾਲੇ ਨਾਲ ਆਂਦਾ ਸੀ, ਮੇਰੇ ਸਾਲੇ ਹਾਰ ਨਾਲ ਆਂਦਾ ਸੀ, ਮੇਰੇ ਸਾਲੇ ਦੇ ਨਾਲ ਆਂਦਾ, ਮੇਰੇ ਸਾਲੇ ਹਾਰ ਦੇ ਨਾਲ ਆਂਦਾ ਵਾ। ਤੇ ਇੱਥੇ ਆ ਕੇ ਤੇ ਮੇਰੀ ਵਹੁਟੀ ਨੂੰ ਭੈਣ ਕਹਿੰਦਾ ਸੀ, ਦੀਦੀ ਦੀਦੀ ਕਰਕੇ ਬੋਲਦਾ ਹੁੰਦਾ ਸੀ। ਤੇ ਬਸ ਇਦਾਂ ਹੀ ਦੀਦੀ ਕਰਕੇ ਉਹਨੇ ਕਹਿਣਾ, ਦੀਦੀ ਇਦਾਂ, ਦੀਦੀ ਉਦਾਂ। ਤੇ ਜਿਹੜੀ ਮੇਰੀ ਉਹ ਸਾਲੇ ਹਾਰ ਵੀ, ਉਹਨੂੰ ਵੀ ਸਾਰਾ ਪਤਾ ਸੀ, ਸਾਲੇ ਮੇਰੇ ਨੂੰ ਵੀ, ਤੇ ਉਹਨਾਂ ਨੇ ਮੇਰੇ ਨਾਲ ਕੋਈ ਗੱਲ ਕੀਤੀ, ਮੇਰੀ ਸੱਸ ਨੂੰ ਵੀ ਪਤਾ ਸੀ ਇਹ ਗੱਲ ਦਾ, ਉਹਨਾਂ ਦੇ ਕਿਤੇ ਗੱਲਬਾਤ ਚੱਲਦੀ ਪਈ ਹੈ। ਤੇ ਮੇਰੇ ਕੋਲ ਰਿਕਾਰਡਿੰਗਾਂ ਵੀ ਹੈਗੀਆਂ ਮੇਰੇ ਸਾਲੇ ਹਾਲ ਦੀਆਂ। ਤੇ ਉਹਨਾਂ ਮੈਂ ਪੁੱਛਿਆ ਵਾ ਰਿਕਾਰਡਿੰਗ ਆਈ, ਤੇ ਅੱਗੋਂ ਸਾਲਾ ਮੇਰਾ ਮੇਰੇ ਤੇ ਔਖਾ ਹੁੰਦਾ, ਮੈਨੂੰ ਕਹਿੰਦਾ ਵਾ ਭਾਜੀ ਆਹ ਨੇ ਨਾ ਸਮਝਾਉਣ ਵਾਸਤੇ ਕੀਤਾ, ਸਮਝਾਉਣ ਵਾਲੇ 'ਚ ਕੋਈ ਲਫ਼ਜ਼ ਨਹੀਂ ਜੇ ਹੈਗੇ। ਬਾਕੀ ਉਹਨੂੰ ਪਰਖਣ ਵਾਸਤੇ ਕੀਤਾ ਵਾ ਮੁੰਡੇ ਨੂੰ, ਜਿੱਦਾਂ ਦੀ ਉਹਨੇ ਵਰਡਿੰਗ ਯੂਜ਼ ਕੀਤੀ ਨਾ ਆਪਣੀ, ਤੇ ਇਦਾਂ ਦੀ ਉਹਨੇ ਬਹੁਤ ਜ਼ਿਆਦਾ ਕੀਤਾ ਵਾ। ਸਰ, ਮੰਗ ਇਹੀ ਕਰਨਾ ਵਾ, ਮੇਰੀ ਸੁਣਵਾਈ ਕੀਤੀ ਜਾਏ ਸਰ। ਮੈਂ ਮੈਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਨਾ ਵਾ, ਮੇਰੀ ਕੋਈ ਨਹੀਂ ਸੁਣਾਈ ਹੋਣ ਦੀ। ਬੜੀ ਭੱਜ ਦੌੜ ਕਰਨ ਡਿਆ, ਬੜਾ ਕੁਛ ਕਰਕੇ ਵੇਖ ਚੁੱਕਾ, ਕੁਛ ਨਹੀਂ ਹੋਣ ਡਿਆ।